ਜਿਹੜੇ ਅਵਾਰਾ ਪਸ਼ੂ ਨੇ ਨਾ, ਜਦੋਂ ਗਰਮੀ ਦੇ ਦੌਰਾਨ ਇਹਨਾਂ ਨੂੰ ਮੱਛਰ ਵਗੈਰਾ ਲੜਦਾ ਤਾਂ ਸੜਕ ਤੇ ਆਉਂਦੇ ਨੇ। ਜੇ ਸਰਦੀ ਹੁੰਦੀ ਹੈ ਤਾਂ ਸੜਕਾਂ ਨਿੱਘੀਆਂ ਹੁੰਦੀਆਂ ਨੇ, ਸੜਕ ਤੇ ਆ ਕੇ ਫੇਰ ਬਹਿੰਦੇ ਨੇ, ਕਿਉਂ ਇਹਨਾਂ ਨੂੰ ਕੋਈ ਸ਼ੈੱਡ ਵਗੈਰਾ ਤਾਂ ਹੁੰਦਾ ਨਹੀਂ। ਤੇ ਦੁੱਖ ਦੀ ਗੱਲ ਇਹ ਹੈ ਵੀ ਇਹਨਾਂ ਦੇ ਨਾਮ ਤੇ ਗਊਸ਼ਾਲਾ ਬੜੀਆਂ ਬਣੀਆਂ ਹੋਈਆਂ। ਜੇ ਆਪਾਂ ਕਿਸੇ ਵੀ ਸ਼ਹਿਰ 'ਚ ਜਾਈਏ, ਵੱਡੇ ਪਿੰਡਾਂ 'ਚ ਜਾਈਏ, ਗਊਸ਼ਾਲਾ ਬਣੀਆਂ ਹੋਈਆਂ। ਹੈਰਾਨੀ ਦੀ ਗੱਲ ਇਹ ਹੈ ਵੀ ਗਊਸ਼ਾਲਾ ਦੇ ਬਾਹਰ ਕੇ ਵੀ ਅਵਾਰਾ ਪਸ਼ੂ ਬੈਠੇ ਨੇ, ਤਾਂ ਫਿਰ ਉਹ ਸਾਂਭਦੇ ਕੀ ਨੇ? ਹੁਣ ਕਿੰਨੀ ਹੈਰਾਨੀ ਹੈ, ਕਈ ਕਿਸਾਨ ਦੱਸਦੇ ਨੇ ਵੀ ਅਸੀਂ ਆਪਦੇ ਪਿੰਡ ਦੇ ਪਸ਼ੂ ਇਕੱਠੇ ਕਰਕੇ ਨਾਲ ਦੋ ਟਰਾਲੀਆਂ ਤੂੜੀ ਦੀਆਂ ਤੇ ਹਰੇ ਚਾਰੇ ਦੀਆਂ ਦੇ ਆਏ। ਗੱਲ ਕਰ ਘੰਟੇ ਬਾਅਦ ਹੀ ਉਹਨਾਂ ਨੇ ਸਾਰੇ ਪਸ਼ੂ ਫੇਰ ਬਾਹਰ ਕੱਢਤੇ। ਗਊਸ਼ਾਲਾ ਵੀ ਜਿਹੜੀਆਂ ਨੇ ਉਹ ਵੀ ਵਪਾਰ ਟਾਈਪ ਕੰਮ ਹੋ ਗਿਆ। ਉਹਨਾਂ ਨੇ ਵੀ ਜਿਹੜੀਆਂ ਗਊਆਂ ਦੁੱਧ ਦਿੰਦੀਆਂ ਨੇ ਜਾਂ ਜਿਹੜੇ ਬੱਚੇ ਨੇ ਉਹਨਾਂ ਨੂੰ ਰੱਖਦੇ ਨੇ, ਅਵਾਰਾ ਪਸ਼ੂਆਂ ਨੂੰ, ਬੇਸਹਾਰਾ ਨੂੰ ਤਾਂ ਉਹ ਵੀ ਨਹੀਂ ਰੱਖਦੇ। ਕਿਤੇ ਹੀ ਨੇ ਕੋਈ ਜਿਹੜੇ ਸੱਟ ਫੇਟ ਵਾਲੇ।
ਕੋਈ ਟਾਵੇਂ ਟਾਲੇ, ਹਾਂ।
ਹਾਂ, ਇੱਕ ਪਾਸੇ ਗੱਲ ਹੁੰਦੀ ਹੈ ਗਊ ਦੀ, ਸਤਿਕਾਰਤ ਹੈ ਵੀ ਜੀਵ ਸਾਡੇ ਭਾਰਤ ਦਾ ਧਾਰਮਿਕ ਪੱਖ ਤੋਂ ਵੀ, ਤੇ ਗੱਲ ਕਰ ਉਹ ਗਊ ਜਦੋਂ ਕਿਸੇ ਟਰੱਕ ਨਾਲ ਟਕਰਾ ਜਾਂਦੀ ਹੈ, ਕਿਤੇ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਚਾਰ ਚਾਰ ਦਿਨ ਉਹ ਸੜਕ ਦੇ ਕਿਨਾਰੇ ਫੁੱਲੀ ਪਈ ਰਹਿੰਦੀ ਹੈ, ਮੁਸ਼ਕ ਆਉਂਦੀ ਰਹਿੰਦੀ ਹੈ।
ਬਿਲਕੁਲ।
ਹੁਣ ਹੈਰਾਨੀ ਹੈ, ਜੇ ਕਿਸੇ ਜੰਗਲੀ ਖੇਤਰ 'ਚ ਜਾਂਦੇ ਆ ਨਾ, ਜੰਗਲੀ ਖੇਤਰ ਦੇ ਵਿੱਚ ਕਿਤੇ ਨਾ ਕਿਤੇ ਲੱਗਿਆ ਹੁੰਦਾ ਵੀ ਇੱਥੇ ਜੀ ਸੜਕ ਨੂੰ ਕ੍ਰਾਸ ਕਰਦੇ ਨੇ ਜੰਗਲੀ ਜੀਵ, ਬਚ ਕੇ ਚੱਲੋ।
ਜੰਗਲੀ ਜਾਨਵਰ।
ਪੰਜਾਬ ਦੇ ਵਿੱਚ ਤਾਂ ਹਰ ਥਾਂ ਸੜਕ ਤੇ ਜਾਨਵਰ ਬੈਠੇ ਨੇ, ਕਿਤੇ ਨਹੀਂ ਲਿਖਿਆ ਹੋਇਆ ਵੀ ਇੱਥੇ ਕੋਈ ਸਾਈਨ ਹੀ ਲਿਖ ਦੇਣ ਵੀ ਇੱਥੇ ਅਵਾਰਾ ਪਸ਼ੂ ਨੇ ਜੀ। ਸਰਕਾਰਾਂ ਸੁਸਤ ਨੇ, ਜਿਹੜਾ ਸਾਰਾ ਉਹਨਾਂ ਦਾ ਕਾਨੂੰਨ ਹੈ ਜਿੰਨਾ ਵੀ ਹੈ ਉਹ ਬੰਦਿਆਂ ਲਈ ਹੈ। ਦੇਖੋ ਕਿੰਨੀ ਗੱਲ ਹੈ ਵੀ ਜਿਹੜਾ ਟੈਕਸ ਦੇ ਰਿਹਾ ਉਹਦੇ ਲਈ ਕਾਨੂੰਨ ਹੈ, ਜਿਹੜਾ ਅਵਾਰਾ ਫਿਰ ਰਿਹਾ ਸੜਕ ਦੇ ਉੱਪਰ ਕੁਝ ਵੀ ਕਰ ਰਿਹਾ ਉਹਦੇ ਲਈ ਕਾਨੂੰਨ ਹੀ ਨਹੀਂ। ਫਿਰ ਮੈਂ ਤਾਂ ਇਹ ਕਹੂੰਗਾ ਵੀ ਸੜਕਾਂ ਪੱਟ ਦਿਓ, ਪਸ਼ੂਆਂ ਲਈ ਅਵਾਰਾ ਪਸ਼ੂਆਂ ਲਈ ਰੱਖ ਦਿਓ, ਤੇ ਬੰਦਿਆਂ ਨੂੰ ਕਹੋ ਵੀ ਤੁਸੀਂ ਤੁਰ ਕੇ ਪੈਦਲ ਪਹੀਆਂ ਪੁਈਆਂ ਦੇ ਉੱਤੋਂ ਹੀ ਵਗ ਜਾਇਆ ਕਰੋ।